ਹਾਂਜੀ, ਕੀ ਹਾਲ ਚਾਲ ਨੇ? ਤੇ ਅੱਜ ਆਪਣੇ ਕੋਲ ਬਾਈ ਆ ਗਿਆ ਆਪਣਾ ਸੋਨੀ ਮਲੇਰਕੋਟਲੇ ਵਾਲਾ, ਪਾਰਕ ਤਿਆਰ ਕਰਨਾ। ਤੁਹਾਨੂੰ ਦਿਖਾਉਣੇ ਕਿਹੜੇ ਕਿਹੜੇ ਬੂਟੇ ਲਾਏ ਨੇ। ਤੇ ਆਹ ਆਹ ਕਿਸਮ ਆਪਾਂ ਲਾਉਣ ਲੱਗਿਆ ਭਰਾਵੋ, ਤੇ ਨਾਂ ਨੂੰ ਤਾਂ ਆਪਾਂ ਨੂੰ ਪਤਾ ਨਹੀਂ ਬਾਹਲਿਆਂ ਦੇ। ਮੈਂ ਕਹਿੰਦਾ ਪਟਾਸ ਤੇ ਆਹ ਨੇ ਵਿੱਚ ਹੀ ਗੁਲਾਬ ਆ ਤੇ ਕੋ ਆਹੀ ਕਿਸਮ ਆ ਦੋ। ਤੇ ਇੱਧਰ ਪਏ ਨੇ ਆਹ ਘਾਹ ਆ ਗਿਆ ਆਪਣਾ, ਜਿਹਨੂੰ ਕਹਿੰਦੇ ਪੈਲਸਨ ਪਾਮ। ਕੁਛ ਆਹ ਬੂਟੇ ਆਹ ਤੇ ਆਹ ਪੈਲਸਨ ਪਾਮ ਆ, ਇੱਥੇ ਗੁਲਾਬ ਰੱਖਤੇ। ਤੇ ਇੱਧਰ ਮੇਰਾ ਵੀਰ ਆਹ ਤਿਆਰ ਕਰੀ ਜਾਂਦਾ। ਇਹ 'ਚ ਪਾਇਆ ਥੱਲੇ ਉਹ ਜਿਹੜੀ ਬੋਰੀਆਂ ਜਿਹੀ ਲੈ ਕੇ ਆਪਾਂ ਉਹ ਪਾਤਾ ਸਮਾਨ ਥੱਲੇ। ਉਹ ਦਵਾਈ ਤਾਂ ਨਹੀਂ ਪਾਈ ਹੈ ਨਾ? ਉਹ ਤਾਂ ਘਾਹ ਨਹੀਂ ਪਾਉਣੀ ਆ। ਉਹ ਜਿਹੜੀ ਬੋਰੀ ਜੀ ਆ ਉਹ ਉਹ ਤਾਂ ਘਾਹ ਚ ਪਾਉਣੀ ਹੋਊ ਨਾ ਜਿਹੜੀ ਉਹ ਪਈ ਆ ਉਹ। ਕੁਛ ਆਹ ਨੇ ਆਹ ਲਾਉਣੇ ਆ ਪੈਲਸਨ ਪਾਮ। ਇਹ ਕੀ ਰਹਿ ਗਿਆ, ਤਿਆਰ ਕਰਦੇ ਹਾਂ, ਤਿੰਨ ਲਾਈਨਾਂ ਲੱਗਣਗੀਆਂ, ਬਾਕੀ ਦਿਖਾਉਣੇ ਆਪਾਂ ਬਾਅਦ ਚ ਜਦੋਂ ਸਾਰਾ ਲੱਗ ਗਿਆ।
ਹਨਾ ਲੱਗਣਗੇ ਫੱਟ ਵਿੱਚ।
ਪੰਜ ਫੁੱਟ ਤੇ ਮੈਂ ਤੂੰ ਆਪਦੀ ਮਿਹਨਤੀ ਨਾਲ ਹਿਸਾਬ ਨਾਲ ਲਾ ਦੇ।
ਉਰੇ ਆ ਜਾਊਗਾ।
ਹੂੰ, ਗਾਹਾਂ ਵਾਲਾ ਪੰਜ ਫੁੱਟ ਦਾ ਵੀ ਲਾ ਦੇ ਹਿਸਾਬ।
ਇੱਧਰ ਦੇਖ ਲਾਂਗੇ ਆਪਾਂ ਕੋਈ। ਇਹ ਤਾਂ ਫਿਰ ਐਜ ਬਣਾਉਣੀ ਨਾ ਆਪਣੇ ਲੈਵਲ ਲੈਵਲ ਲਾਉਣੇ ਪੈਣਗੇ।
ਹਾਂ ਹਾਂ ਹਾਂ, ਇੱਕ ਪੈਲਸਨ ਪਾਮ ਇੱਥੇ ਆਜੂ ਹੈ ਪੰਜ ਫੁੱਟ ਤੇ।
ਜੋੜਨੇ ਨੇ ਨਾ ਆਪਸ ਵਿੱਚ ਹੀ, ਵੱਡੇ ਹੋ ਕੇ ਜੋੜਨਗੇ।
ਆਹੋ, ਹੈਜ ਬਣਾਉਣੀ ਹੈ ਕਹਿੰਦਾ। ਇਹ ਇਹ ਨਾ ਹੋਵੇ ਲਾ ਕੇ ਬੂਟੇ ਮੁੜ ਕੇ ਪਾ- ਪਤਾ ਸੁਤਾ ਹੀ ਨਾ ਲਵੇਂ। ਹੈਜ ਬਣੀ ਪਈ ਆ ਉਹ ਵੀ ਹੁਣ ਕੇਰਾਂ ਆਪਾਂ ਰੁਪਈਏ ਲੈ ਲੈ, ਮੁੜ ਕੇ ਹੈਜ ਬਣੇ ਤੇ ਗੌਰ ਕਰ ਲਿਆ ਕਰੀ, ਸਮਾਨ ਅਸੀਂ ਆਪੇ ਪਾ ਦਿਆ ਕਰਾਂ, ਦੱਸ ਜਾ ਕਰੀ ਵੀ ਆਹ ਪਾ ਦੋ ਦਵਾਈ।
ਤੇਰੇ ਵੀਹ ਪੱਚੀ ਹਜ਼ਾਰ ਪਿੱਛੇ ਆਪਾਂ ਕੰਮ ਛੱਡਾਂਗੇ?
ਕੋਈ ਪਤਾ ਨਹੀਂ। ਐ ਮਸ਼ੀਨ ਹੀ ਛੱਡ ਗਿਆ ਇੱਕ ਮੇਰੇ ਕੋਲ ਪੱਥਰ ਵਾਲਾ ਪੰਦਰਾਂ ਹਜ਼ਾਰ ਰੁਪਏ ਪਿੱਛੇ, ਮੁੜ ਕੇ ਆਈ ਨਹੀਂ, ਕੰਮ ਹੀ ਛੱਡ ਗਿਆ, ਪਿੰਡ ਛੱਡ ਗਿਆ।
ਅੱਛਾ।
ਤੂੰ ਕੰਮ ਛੱਡਣਾ, ਪਿੰਡ ਛੱਡ ਗਿਆ।
ਅਸੀਂ ਦੋ ਹਜ਼ਾਰ ਬਾਰਾਂ ਦੇ ਹੋਣੇ ਆ।
ਫੇਰ ਬਹੁਤ ਸਾਲ ਹੋ ਗਏ ਤੈਨੂੰ, ਤੇਰਾ ਤਾਂ ਪ੍ਰੇਮ ਬਹੁਤ ਟਾਈਮ ਦਾ।
ਛੇ ਸਾਲ ਹੋ ਗਏ।
ਲੈ ਵੀ ਮਿੱਤਰੋ, ਆਹ ਹੋ ਗਿਆ ਤਿਆਰ। ਇਹ ਬਾਈ ਇੱਧਰ ਲਾਈ ਜਾਂਦਾ ਬੂਟੇ। ਮਿੱਟੀ ਤਾਂ ਵਧੀਆ ਹੈ ਨਾ?
ਨਾਲ ਜਿਹੜੇ ਕਰਦੇ ਸੋਨੇ ਮਲੇਰਕੋਟਲਾ।
ਸੋਹਣੀ ਮਲੇਰਕੋਟਲਾ ਤਾਂ ਬਾਅਦ ਚ ਇੰਟਰਵਿਊ ਲੈਣੇ ਆ ਤੇਰੀ, ਬੂਟੇ ਲਵਾਉਣ ਲਈ ਮਿਲੋ।
ਠੀਕ ਹੈ।
ਹਾਂਜੀ, ਲੱਗ ਗਿਆ ਸਾਰਾ ਨਿਮੇੜ ਤਾਂ। ਤੇ ਆਹ ਦੇਖੋ ਬੂਟੇ ਪੂਰਾ ਵਧੀਆ ਬਣ ਗਿਆ। ਹੁਣ ਹਿਸਾਬ ਕਿਤਾਬ ਦੱਸੂ ਸੋਹਣੀ ਤਾਂ ਹੈ ਸੋਹਣੀ ਵੀ ਕਿੰਨੇ ਕੁ ਲੱਗ ਗਏ।
ਹੁਣ ਦੇਖੋ ਜੀ, ਪਲਸਨ ਪਾਮ ਲਾਤੇ, ਇੱਧਰ ਲਾਤਾ ਗੁਲਾਬ ਲਾਤੇ ਕੁਛ, ਤੇ ਆਹ ਗਮਲੇ ਚ ਲਾਤੇ। ਹੁਣ ਕੱਢ ਸੋਹਣੀ ਛੱਪ। ਬੂਟੇ ਲਵਾਏ ਭਾਈ ਤੇ ਸੋਹਣੀ ਮਲੇਰਕੋਟਲੇ ਵਾਲਾ। ਨੰਬਰ ਕਿੰਨਾ ਸੋਹਣੀ?
Nine eight one double four six eight five seven five.
ਠੀਕ ਹੈ, ਦੁਬਾਰੇ ਫੇਰ ਬੋਲਦੇ।
Nine eight one double four six eight five seven five.
ਹਾਂ ਹੂੰ ਠੀਕ ਹੈ ਜੀ, ਵਿੱਚ ਲਾ ਵੀ ਦੇਵਾਂ ਵੀਡੀਓ ਤੇ ਬਣਾ ਹੁਣ।
ਇਹਦਾ ਕੋਈ ਨਹੀਂ, ਬਾਅਦ 'ਚ ਕਰ ਰਹੀ ਸ਼ੋ, ਉਹ ਸੋਚ ਸੋਚ ਕੇ ਲਾਉਣਾ ਪੈਂਦਾ ਨਾ।
ਆਹ ਹਿਸਾਬ ਨਾਲ ਲਾਈ ਹੁਣ।
ਜੀ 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 ਹਾਂਜੀ। ਆੜੂ ਹੋ ਗਿਆ, ਅੰਜੀਰ ਹੋ ਗਿਆ, ਇੱਧਰ ਇੱਕ ਐਪਲ ਲਾਇਆ ਹਾਂ।